ਸਾਡੇ ਇਹ ਗੱਲ ਆਮ ਚੱਲਦੀ ਹੈ ਕਿ ਤਿੰਨ ਦਰਿਆਵਾਂ ਦੀ ਧਰਤੀ ਦਾ ਪਾਣੀ ਹੋਣ ਦੇ ਬਾਵਜੂਦ ਕੀ ਪੰਜਾਬ ਕਦੇ ਬੰਜਰ ਹੋ ਜਾਏਗਾ? ਕੀ ਕਦੇ ਇਹ ਰੇਗਿਸਤਾਨ ਬਣ ਜਾਏਗਾ? ਕੋਈ ਕਹਿੰਦਾ ਪੰਜਾਬ ਆਉਣ ਵਾਲੇ ਦਸ ਸਾਲਾਂ 'ਚ ਬੰਜਰ ਹੋ ਜਾਏਗਾ, ਕੋਈ ਕਹਿੰਦਾ ਵੀਹ ਸਾਲਾਂ 'ਚ। ਪਰ ਕੀ ਅਸਲ 'ਚ ਧਰਤੀ ਤੇ ਕਿਤੇ ਅਜਿਹਾ ਹੋਇਆ? ਜੀ ਹਾਂ, ਹਰੇ ਭਰੇ ਪੰਜਾਬ ਦੀ ਤਾਂ ਗੱਲ ਛੱਡੋ, ਧਰਤੀ ਤੇ ਇੱਕ ਪੂਰਾ ਸਾਗਰ ਹੀ ਮਾਰੂਥਲ ਬਣ ਗਿਆ। ਅਸੀਂ ਗੱਲ ਕਰਾਂਗੇ ਅਰਾਲ ਸਾਗਰ ਦੀ। ਅੱਜ ਉਸ ਅਰਾਲ ਸਾਗਰ ਨੂੰ ਅਰਾਲਕੁਮ ਮਾਰੂਥਲ ਕਹਿੰਦੇ ਨੇ। ਉਜ਼ਬੇਕਿਸਤਾਨ ਦੇ ਮੋਇਨਿਕ ਵਰਗੇ ਕਸਬੇ 'ਚ ਅਰਾਲ ਸਾਗਰ ਦੀਆਂ ਪੁਰਾਣੀਆਂ ਬੰਦਰਗਾਹਾਂ ਹੋਇਆ ਕਰਦੀਆਂ ਸੀ, ਜਿੱਥੇ ਅੱਜ ਜਰ ਲੱਗੇ ਸੈਂਕੜੇ ਸਮੁੰਦਰੀ ਜਹਾਜ਼ ਐਨਵਾਇਰਮੈਂਟਲ ਚਿੰਤਾ ਦੇ ਸਿੰਬਲ ਬਣੇ ਹੋਏ ਨੇ। ਮਾਰੂਥਲ ਦੀ ਬੰਜਰ ਜ਼ਮੀਨ ਕਦੇ ਸਮੁੰਦਰੀ ਜੀਵਾਂ ਨਾਲ ਭਰੀ ਹੁੰਦੀ ਸੀ। ਮਾਰੂਥਲ 'ਚ ਖੜੇ ਜਰ ਲੱਗੇ ਸਮੁੰਦਰੀ ਜਹਾਜ਼ ਅਰਾਲ ਸਾਗਰ ਦੇ ਉਜਾੜੇ ਦੀ ਕਹਾਣੀ ਦੱਸਦੇ ਨੇ। ਇਹ ਜਹਾਜ਼ ਆਪਣੀ ਥਾਂ ਤੇ ਖੜੇ ਰਹੇ, ਪਰ ਹੌਲੀ-ਹੌਲੀ ਇਹਨਾਂ ਦੇ ਹੇਠੋਂ ਪਾਣੀ ਅਲੋਪ ਹੋ ਗਿਆ, ਇਹ ਜ਼ਮੀਨ ਮਾਰੂਥਲ 'ਚ ਬਦਲ ਗਈ। ਹੁਣ ਲੋਕਲ ਲੋਕ ਇਹਨਾਂ ਬਚੇ ਕੁਚੇ ਜਹਾਜ਼ਾਂ ਦੇ ਮਲਬਿਆਂ ਨੂੰ ਵੀ ਦਿਨੋਂ ਦਿਨ ਗਾਇਬ ਕਰ ਰਹੇ ਨੇ। ਉੱਨੀ ਸੌ ਸੱਠ ਦੇ ਦਹਾਕੇ ਤੱਕ ਅਰਾਲ ਸਾਗਰ ਦੁਨੀਆ ਦਾ ਚੌਥਾ ਸਭ ਤੋਂ ਵੱਡਾ ਸਾਗਰ ਹੋਇਆ ਕਰਦਾ ਸੀ।